ਇੱਕ ਪਾਸੇ ਯੂਰੀਆ ਖਾਦ ਲਈ ਹਾਹਾਕਾਰ ਮਚੀ ਹੋਈ ਆ। ਬਹੁਤ ਸਾਰੀਆਂ ਤਸਵੀਰਾਂ ਅਸੀਂ ਦੇਖੀਆਂ ਕਿ ਕਿਸਾਨਾਂ ਨੂੰ ਲਾਈਨਾਂ ਦੇ ਵਿੱਚ ਲੱਗ ਕੇ ਯੂਰੀਆ ਖਾਦ ਲੈਣੀ ਪੈ ਰਹੀ ਆ, ਪਰ ਦੂਸਰੇ ਪਾਸੇ ਹੀ ਇਸ ਦੀ ਕਾਲਾਬਾਜ਼ਾਰੀ ਹੋ ਰਹੀ ਆ। ਦਰਅਸਲ ਉੱਤਰੀ ਦਿੱਲੀ ਦੇ ਨਰੇਲਾ ਇਲਾਕੇ ਦੇ ਵਿੱਚੋਂ ਇੱਕ ਗੋਦਾਮ ਦੇ ਵਿੱਚੋਂ ਯੂਰੀਆ ਦੀਆਂ ਪੰਦਰਾਂ ਸੌ ਬੋਰੀਆਂ ਬਰਾਮਦ ਕੀਤੀਆਂ ਗਈਆਂ, ਜੋ ਕਿ ਬਿਨਾਂ ਜਾਇਜ਼ ਲਾਇਸੈਂਸ ਦੇ ਕਥਿਤ ਤੌਰ ਉੱਤੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਸਟੋਰ ਕੀਤੀਆਂ ਗਈਆਂ ਸੀ, ਯਾਨੀ ਕਿ ਸਪਸ਼ਟ ਹੈ ਕਿ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਇਹਨਾਂ ਦੀ ਕਾਲਾਬਾਜ਼ਾਰੀ ਕਰਨੀ ਸੀ। ਅਧਿਕਾਰੀਆਂ ਨੇ ਦੱਸਿਆ ਕਿ ਯੂਰੀਆ ਦੇ ਗੈਰ ਕਾਨੂੰਨੀ ਭੰਡਾਰਨ ਬਾਰੇ ਅਠਾਰਾਂ ਜੁਲਾਈ ਨੂੰ ਪੀਸੀਆਰ ਕਾਲ ਤੋਂ ਬਾਅਦ ਇਹ ਕਾਰਵਾਈ ਸ਼ੁਰੂ ਕੀਤੀ ਗਈ। ਜਦੋਂ ਪੁਲਿਸ ਮੌਕੇ ਉੱਤੇ ਪਹੁੰਚੀ ਤਾਂ ਵਿਸ਼ਾਲ ਬਾਗ ਸਥਿਤ ਗੋਦਾਮ ਸੀ ਜਿਹੜਾ ਬੰਦ ਪਾਇਆ ਗਿਆ ਸੀ, ਜਿੱਥੇ ਬੋਰੀਆਂ ਸਟੋਰ ਕੀਤੀਆਂ ਗਈਆਂ ਸੀ। ਪਰ ਬੀਟ ਸਟਾਫ ਤੇ ਮਾਲਕ ਨੇ ਸੰਪਰਕ ਵੇਰਵਿਆਂ ਦਾ ਪਤਾ ਲਗਾਇਆ ਤੇ ਰਾਤ ਭਰ ਇਮਾਰਤ ਦੇ ਉੱਤੇ ਨਜ਼ਰ ਰੱਖੀ। ਉੱਨੀ ਜੁਲਾਈ ਨੂੰ ਗੋਦਾਮ ਦੇ ਮਾਲਕ ਅਤੁਲ ਬਾਂਸਲ ਨੇ ਇਮਾਰਤ ਖੋਲ੍ਹੀ ਤੇ ਚਿੱਟੇ ਅਤੇ ਪੀਲੇ ਯੂਰੀਆ ਦੀਆਂ ਬੋਰੀਆਂ ਦਾ ਵੱਡਾ ਭੰਡਾਰ ਮਿਲਿਆ। ਇਸ ਤੋਂ ਬਾਅਦ ਇਸ ਪੂਰੇ ਮਾਮਲੇ ਸੰਬੰਧੀ ਖੇਤੀਬਾੜੀ ਵਿਭਾਗ ਨੂੰ ਸੂਚਿਤ ਕੀਤਾ ਗਿਆ ਤੇ ਖਾਦ ਇੰਸਪੈਕਟਰ ਸਤਿਆਵੀਰ ਸ਼ਰਮਾ ਦੀ ਅਗਵਾਈ ਵਾਲੀ ਟੀਮ ਨੇ ਘਟਨਾ ਸਥਾਨ ਦਾ ਨਿਰੀਖਣ ਕੀਤਾ। ਜਾਂਚ ਦੌਰਾਨ ਅਧਿਕਾਰੀ ਨੇ ਖੇਤੀਬਾੜੀ ਗ੍ਰੇਡ ਯੂਰੀਆ ਦੀਆਂ ਇੱਕ ਹਜ਼ਾਰ ਸੱਠ ਬੋਰੀਆਂ ਤੇ ਤਕਨੀਕੀ ਗ੍ਰੇਡ ਯੂਰੀਆ ਦੀਆਂ ਚਾਰ ਸੌ ਅਠੱਤਰ ਬੋਰੀਆਂ ਜ਼ਬਤ ਕੀਤੀਆਂ। ਅਗਲੇਰੀ ਜਾਂਚ ਲਈ ਕਈ ਨਮੂਨੇ ਇਕੱਠੇ ਕੀਤੇ ਗਏ ਸੀ ਤਾਂ ਅਧਿਕਾਰੀਆਂ ਨੇ ਨੋਟ ਕੀਤਾ ਕਿ ਬਾਂਸਲ ਦੇ ਕੋਲ ਯੂਰੀਆ ਸਟੋਰ ਕਰਨ ਜਾਂ ਵੇਚਣ ਲਈ ਲੋੜੀਂਦਾ ਲਾਇਸੈਂਸ ਨਹੀਂ ਸੀ ਤੇ ਉਸਨੇ ਕਥਿਤ ਤੌਰ ਉੱਤੇ ਖਾਦ ਕੰਟਰੋਲ ਆਰਡਰ ਦੀਆਂ ਧਾਰਾਵਾਂ ਦੀ ਉਲੰਘਣਾ ਕੀਤੀ ਸੀ। ਸੰਯੁਕਤ ਖੇਤੀਬਾੜੀ ਨਿਰਦੇਸ਼ਕ ਦੀ ਰਸਮੀ ਸ਼ਿਕਾਇਤ ਦੇ ਆਧਾਰ ਉੱਤੇ ਐਫ ਆਈ ਆਰ ਦਰਜ ਕੀਤੀ ਗਈ ਹੈ ਤੇ ਇਸ ਸੰਬੰਧੀ ਅਗਲੇਰੀ ਜਿਹੜੀ ਜਾਂਚ ਹੈ ਉਹ ਕੀਤੀ ਗਈ ਹੈ। ਮਾਲਕ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ ਹੈ।